ਓਏ ਹਾਂ ਜੀਤੂ, ਓ ਮੰਨਿਆ ਭਰਾਵਾ ਤੇਰੇ ਕੋਲ ਪੈਸੇ ਉਧਾਰੇ ਲਏ ਮੈਂ, ਕੋਈ ਕੰਮ ਧੰਦਾ ਨਹੀਂ ਹੈਗਾ ਮੇਰੇ ਕੋਲ, ਵਿਹਲਾ ਤੁਰਿਆ ਫਿਰਦਾ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਮੇਰੇ ਕੋਲ। ਜਦੋਂ ਹੋਣਗੇ ਮੈਂ ਦੇ ਦੂੰ ਯਾਰ।
ਸਤਿ ਸ੍ਰੀ ਅਕਾਲ ਭਾਜੀ। ਭਾਜੀ, ਮੈਂ ਵਿਚੋਲਾ ਆ, ਮੈਂ ਰਿਸ਼ਤੇ ਕਰਾਉਣਾ ਆ। ਮੈਂ ਸੁਣਿਆ ਤੁਸੀਂ ਛੜੇ ਜੇ।
ਹਾਂਜੀ, ਹਾਂਜੀ, ਹਾਂਜੀ।
ਕੁੜੀ ਹੈਗੀ ਆ ਭਾਜੀ, ਕੈਨੇਡਾ PR, ਰਿਸ਼ਤਾ ਕਰਾਈਏ ਤੁਹਾਨੂੰ?
ਹਾਂਜੀ, ਹਾਂਜੀ, ਕਰਾ ਦਿਓ, ਕਰਾ ਦਿਓ।
ਇਨਕਮ ਸੋਰਸ ਕੀ ਆ ਆਪਣਾ ਭਾਜੀ?
ਇਨਕਮ ਸੋਰਸ ਭਾਜੀ ਵਾਧੂ, ਆਪਣੇ ਕੋਲ ਪੈਸਾ ਬੜਾ ਵਾ।
ਇੱਕ ਮਿੰਟ ਭਾਜੀ, ਮੈਂ ਨਾ ਥੋੜ੍ਹੀ ਤੁਹਾਡੀ ਵੀਡੀਓ ਬਣਾ ਲਾਂ ਵੇ, ਇਹ ਨਾ ਕੁੜੀ ਨੂੰ ਵਿਖਾਉਣੀ ਹੈ, ਵਿਆਹ ਵਾਲੀ ਨੂੰ। ਅੱਜ ਕੱਲ੍ਹ ਲੋਕ ਯਕੀਨ ਨਹੀਂ ਕਰਦੇ, ਵੀਡੀਓ ਵਿਖਾਉਣੀਆਂ ਪੈਂਦੀਆਂ। ਖਲੋ ਜੋ ਇੱਕ ਮਿੰਟ।
ਪਰ ਰਿਸ਼ਤਾ ਤੇ ਪੱਕਾ ਹੋ ਜਾਊਗਾ ਨਾ?
ਮੈਂ ਨਾ PR ਆ, ਡਾਇਰੈਕਟ PR ਹੋਣ ਲੱਗਾ ਤੂੰ। ਇਹ ਕਰਤੀ ਸਟਾਰਟ ਮੈਂ ਵੀਡੀਓ, ਜਿੰਨਾ ਪੈਸਾ ਧੇਲਾ ਲੁਕਾਇਆ ਟਰੰਕ ਸੰਦੂਕ ਦੇ ਵਿੱਚ ਸਾਰਾ ਬੋਲ ਦੀਂ। ਸਟਾਰਟ।
ਭਾਜੀ, ਆਪਣੇ ਕੋਲ ਪੈਸਾ ਬਹੁਤ ਆ। ਆਹ ਗੱਡੀ ਵੀ ਆਪਣੀ ਆ, ਉਹ ਸਾਹਮਣੇ ਗੱਡੀ ਵੀ ਆਪਣੀ ਆ, ਇੱਕ ਗੱਡੀ ਮੈਂ ਬੁੱਕ ਕਰਵਾਈ ਹੋਈ ਆ। ਭਾਜੀ, ਬੈਂਕ ਅਕਾਊਂਟ ਬੜਾ ਹੈਗਾ ਵਾ, ਮੈਨੇਜਰ ਪੂਰਾ ਸਲੂਟ ਮਾਰਦਾ ਪਰ ਜਦੋਂ ਬੈਂਕ 'ਚ ਐਂਟਰ ਕਰੀਦਾ ਵਾ।
ਹੋਰ ਤੇਰੇ ਕੋਲ ਪੈਸਾ ਧੇਲਾ ਹੈਗਾ?
ਦਾਦੇ ਮੇਰੇ ਦੀ ਜ਼ਮੀਨ ਹੈ ਪਿੰਡ।
ਇੱਕ ਮਿੰਟ ਰਹਿ ਗਈ, ਖਲੋ ਜਾ। ਸਟਾਰਟ।
ਦਾਦੇ ਮੇਰੇ ਦੀ ਜ਼ਮੀਨ ਹੈ ਬੜੀ ਯਾਰ, ਅੰਗਰੇਜ਼ਾਂ ਵੇਲੇ ਦੇ ਟਾਈਮ ਦੀ ਹੈਗੀ ਆ, 100 ਕਿੱਲਾ।
ਬਸ ਠੀਕ ਹੈ, ਇੱਕ ਮਿੰਟ।
ਭੇਜ ਦੋਗੇ? ਹੁਣੇ ਭੇਜ ਦੋਗੇ?
ਮੈਂ ਭੇਜਣ ਲੱਗਾ। ਹਾਂ ਜੀਤੂ, ਇਹਦੀ ਸਾਲੇ ਦੀ ਮੈਂ ਵੀਡੀਓ ਵੀ ਬਣਾ ਲਈ, ਇਹਦੇ ਕੋਲ ਤਾਂ ਪੈਸਾ ਹੀ ਬੜਾ ਆ। ਇਹ ਮੁੱਕਰੂ ਕਿੱਦਾਂ ਮੈਂ? ਮੇਰੇ ਕੋਲ ਵੀਡੀਓ ਹੈਗੀ ਇਹਦੀ। ਇਹ ਤਾਂ ਸਾਲਾ ਅੰਗਰੇਜ਼ਾਂ ਦੇ ਟਾਈਮ ਦੀ ਜ਼ਮੀਨ ਵੀ ਸਾਂਭ ਕੇ ਬੈਠਾ ਆ। ਕੋਈ ਨਹੀਂ, ਆ ਜਾ ਮੇਰਾ ਵੀਰ, ਆ ਜਾ। ਤੂੰ ਸਾਲਿਆ ਲੈ ਕੇ ਉਧਾਰੇ ਪੈਸੇ ਤੇ ਮੁੰਡਿਆਂ ਨੂੰ ਆਹਨਾ ਕਿ ਪੈਸਾ ਕੋਈ ਨਹੀਂ ਹੈਗਾ, ਤੇ ਕੁੜੀ ਦੇ ਰਿਸ਼ਤੇ ਦੀ ਗੱਲ ਕੀਤੀ ਤੇ ਸਾਲਿਆ ਜ਼ਮੀਨ ਜਾਇਦਾਦ ਤਾਂ ਸਾਰੀਆਂ ਗਿਣਾਉਣ ਲੱਗ ਪਿਆ। ਇੰਨੀ ਤੇ ਤੇਰੇ ਦਾਦੇ ਨੂੰ ਨਹੀਂ ਪਤਾ ਕਿ ਸਾਡੇ ਕੋਲ ਜਾਇਦਾਦ ਹੈਗੀ ਜਿਹਦੀ ਤੂੰ ਗਿਣਾਤੀ ਆ।